ਲੈ ਆਈ।
ਹਾਂਜੀ ਮਾਮੀ ਜੀ, ਸਿੰਮੀ ਵਾਲੇ ਵੀ ਦੋਨੇ ਸੂਟ ਵਧੀਆ ਨੇ, ਉਹਦੀ ਸੱਸ ਦਾ ਵੀ ਬਥੇਰਾ ਸੋਹਣਾ ਹੈ ਤੇ ਲਾਡੀ ਦਾ ਵੀ ਵਧੀਆ ਹੈ। ਬਸ ਆਹੀ ਸੂਟ ਲੈ ਕੇ ਆਏ ਹੋ, ਹੋਰ ਨਹੀਂ ਕੋਈ ਲੈ ਕੇ ਆਏ?
ਹੋਰ ਸੂਟ ਹੋਰ ਸੂਟ ਕਿੱਦੇ ਲਿਆਉਣੇ ਸੀ? ਦੋ ਸੂਟ ਸਿੰਮੀ ਦੇ, ਇੱਕ ਉਹਦੀ ਸੱਸ ਦਾ, ਇੱਕ ਲਾਗੀ ਦਾ। ਪ੍ਰਾਹੁਣੇ ਨੂੰ ਆਪਾਂ ਪੈਸੇ ਲਾ ਦਾਂਗੇ।
ਚਲੋ ਉਹ ਤਾਂ ਠੀਕ ਹੈ ਮਾਮੀ ਜੀ, ਤੁਸੀਂ ਉਹਨਾਂ ਦੇ ਪਰਿਵਾਰ ਦੇ ਕੱਪੜੇ ਤਾਂ ਲੈ ਆਏ, ਹੁਣ ਜਿੰਨੇ ਜੀ ਸੀ ਉਹਨਾਂ ਦੇ ਤਾਂ ਸਾਰਿਆਂ ਦੇ ਸੂਟ ਆ ਗਏ। ਮੈਂ ਤਾਂ ਤੁਹਾਨੂੰ ਆਏ ਕਹਿੰਦੀ ਸੀ, ਤੁਸੀਂ ਕੋਈ ਮੇਰਾ ਸੂਟ ਨਹੀਂ ਲੈ ਕੇ ਆਏ, ਮੈਂ ਵੀ ਕੋਈ ਸਮਾ ਲੈਂਦੀ। ਸਾਉਣ ਦਾ ਮਹੀਨਾ ਚੱਲਦਾ ਹੈ, ਤੀਆਂ ਲੱਗਣਗੀਆਂ, ਤੀਆਂ ਤੇ ਪਾ ਜਾਂਦੀ, ਫਿਰ ਮੂਹਰੇ ਅੱਗੇ ਰੱਖੜੀ ਆਉਂਦੀ ਹੈ, ਉੱਥੇ ਪਾ ਕੇ ਵਗ ਜਾਂਦੀ।
ਤੇਰੇ ਲਵੇ ਹੈ ਤਾਂ ਹੈ, ਹੁਣ ਤਾਂ ਸਿੰਮੀ ਦੇ ਵਿਆਹ 'ਚ ਸਵਾਏ ਸੀ, ਇੰਨੇ ਵਧੀਆ ਵਧੀਆ ਸੂਟ ਪਏ ਨੇ, ਉਹਨਾਂ 'ਚੋਂ ਪਾ ਲਈ। ਐਵੇਂ ਕਾਹਨੂੰ ਫਾਲਤੂ ਪੈਸੇ ਖਰਚਣੇ ਨੇ? ਹੁਣ ਇੱਥੇ ਕੁੜੀ ਨੂੰ ਤਾਂ ਸਰਦਾ ਨਹੀਂ ਸੀ, ਸੰਧਾਰੇ 'ਚ ਭਾਈ ਕੱਪੜੇ ਦੇਣੇ ਪੈਣੇ ਸੀ, ਤਾਂ ਪੈਸੇ ਲਾਏ ਨੇ। ਹੁਣ ਜਿੱਥੇ ਸਰਦਾ ਹੈ, ਆਪਾਂ ਕਾਹਨੂੰ ਪੈਸੇ ਲਾਈ।